ਹਾਂਜੀ ਸਰ।
ਅ, ਅੱਜ ਸ਼੍ਰੀ ਅ, ਅੰਬੇਦਕਰ ਜੀ ਦੇ ਪ੍ਰੈਸ ਕਲੱਬ ਵੱਲੋਂ ਡਾਕਟਰ ਰਾਣਾ ਜਿਹੜੇ ਉਹਦੇ ਪ੍ਰਧਾਨ ਨੇ, ਉਹਨਾਂ ਵੱਲੋਂ ਤੇ ਉਹਨਾਂ ਦੀ ਟੀਮ ਵੱਲੋਂ ਅਤੇ ਅਮਰੀਕਾ ਦੇ ਵਿੱਚ ਦੋ ਐਨ ਆਰ ਆਈ ਜਿਹੜੇ ਰਹਿ ਰਹੇ ਨੇ, ਮਾਸਟਰ ਅਮਰੀਕ ਸਿੰਘ ਹੋਣੀ, ਉਹਨਾਂ ਵੱਲੋਂ ਇੱਕ ਜਿਹੜਾ ਦੌਰਾਨੇ ਜਿਹੜਾ ਬਹੁਤ ਜ਼ਿਆਦਾ ਬਾਰਿਸ਼ ਅਤੇ ਹੜ੍ਹਾਂ ਦੇ ਦੌਰਾਨ ਇੱਕ ਘਰ ਸੀ ਜਿਹੜਾ ਕਿ ਡਿੱਗ ਪਿਆ ਸੀ, ਉਹਦਾ ਕਾਫੀ ਨੁਕਸਾਨ ਹੋਇਆ ਤੇ ਜਿਹੜਾ ਵਿਅਕਤੀ ਸੀ ਉਹ ਢੱਕ ਮਜਾਰੇ ਦਾ ਰਹਿਣ ਵਾਲਾ ਹੈ, ਸੀਤਾਰਾਮ ਪੁੱਤਰ ਸ਼ਿੰਗਾਰਾ ਰਾਮ, ਉਸ ਦੇ ਸੱਟਾਂ ਵੀ ਲੱਗੀਆਂ ਸਨ। ਉਹਦੀ ਫਾਈਨੈਂਸ਼ੀਅਲ ਤੌਰ ਦੇ ਉੱਤੇ ਜਿਹੜੀ ਆ ਉਹ ਮਦਦ ਕੀਤੀ ਗਈ ਹੈ। ਕਰੀਬ ਪੰਤਾਲੀ ਹਜ਼ਾਰ ਰੁਪਇਆ ਜਿਹੜਾ ਵਾ ਇਹ ਕਲੱਬ ਵੱਲੋਂ, ਪ੍ਰੈਸ ਕਲੱਬ ਵੱਲੋਂ, ਅ, ਸ਼੍ਰੀ ਅੰਬੇਦਕਰ ਜੀ ਪ੍ਰੈਸ ਕਲੱਬ ਵੱਲੋਂ ਦਿੱਤਾ ਗਿਆ ਹੈਗਾ। ਤੇ ਮੈਂ ਦੱਸਣਾ ਚਾਹੁੰਦਾ ਵੀ ਇੱਦਾਂ ਦੇ ਉਪਰਾਲੇ ਜਿਹੜੇ ਆ ਉਹ ਸਾਨੂੰ ਜਿਹੜੇ ਕਰਦੇ ਆ, ਉਹਦੇ ਨਾਲ ਇੱਕ- ਇੱਕ ਸਮਾਜ ਨੂੰ ਵੀ ਚੰਗੀ ਸੇਧ ਮਿਲਦੀ ਆ ਤੇ ਇੱਕ ਜਿਹੜੇ ਲੋੜਵੰਦ ਜਿੰਨੇ ਵੀ ਲੋਕ ਨੇ, ਜਿਨ੍ਹਾਂ ਦੇ ਜਿਨ੍ਹਾਂ ਨੂੰ ਕਿ ਵਾਕਿਆ ਹੀ ਇਸ ਚੀਜ਼ ਦੀ ਪੈਸੇ ਧੇਲੇ ਦੀ ਜਾਂ ਕੋਈ ਦਵਾਈਆਂ ਵਾਸਤੇ ਜ਼ਰੂਰਤ ਹੁੰਦੀ ਆ, ਉਹਨਾਂ ਨੂੰ ਉਹਨਾਂ ਤੱਕ ਹੀ ਪਹੁੰਚਣੀਆਂ ਚਾਹੀਦੀਆਂ ਨੇ। ਇਹ ਵਾਕਿਆ ਇਹਨਾਂ ਦੇ ਕਾਫੀ ਸੱਟਾਂ ਲੱਗੀਆਂ ਨੇ ਤੇ ਗਰੀਬ ਪਰਿਵਾਰ ਸੀ ਤੇ ਸਾਰਿਆਂ ਨੇ ਮਿਲ ਜੁਲ ਕੇ ਜਿਹੜੀ ਮਦਦ ਕੀਤੀ ਹੈ ਪ੍ਰੈਸ ਕਲੱਬ ਨੇ ਅਤੇ ਐਨ ਆਰ ਆਈ ਭਰਾਵਾਂ ਨੇ, ਮੈਂ ਸਾਰਿਆਂ ਦਾ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਦਾ ਧੰਨਵਾਦ ਕਰਦਾ।
ਹਾਂਜੀ, ਜੈ ਭੀਮ, ਜੈ ਭਾਰਤ। ਸਭ ਤੋਂ ਪਹਿਲਾਂ ਤਾਂ ਮੈਂ ਜੋ ਵਿਦੇਸ਼ਾਂ ਵਿੱਚ ਸਾਡੇ ਐਨ ਆਰ ਆਈ ਭਰਾ ਬੈਠੇ ਆ, ਉਹਨਾਂ ਦਾ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੀ ਇੱਕ ਛੋਟੀ ਜਿਹੀ ਖਬਰ ਨੂੰ ਦੇਖਦੇ ਸਾਰ ਹੀ ਮੇਰੇ ਨਾਲ ਸੰਪਰਕ ਕੀਤਾ ਤੇ ਇਸ ਜ਼ਖਮੀ ਵਿਅਕਤੀ ਦਾ ਹਾਲ ਚਾਲ ਪੁੱਛਿਆ ਤੇ ਉਹਨਾਂ ਨੇ ਟਾਈਮ ਨਹੀਂ ਜ਼ਿਆਦਾ ਲਾਇਆ, ਸਾਨੂੰ ਪੈਸੇ ਭੇਜ ਦਿੱਤੇ ਆ ਤੇ ਅਸੀਂ ਉਹ ਜਿਹੜੇ ਪੈਸੇ ਸੀ ਡੀਐਸਪੀ ਫਿਲੌਰ ਸਰਬਜੀਤ ਸਿੰਘ ਬਲ ਜੀ ਦੇ ਰਾਹੀਂ ਇਹਨਾਂ ਨੂੰ ਪਹੁੰਚਦੇ ਕਰ ਦਿੱਤੇ ਆ। ਤੇ ਉਮੀਦ ਕਰਦਾ ਹੋਰ ਵੀ ਜੋ ਸਾਡੀ ਇਹ ਨਿਊਜ਼ ਵੀ ਦੇਖਦੇ ਆ, ਦਾਨੀ ਸੱਜਣ ਜੋ ਹੈਗੇ ਆ, ਜੋ ਕੋਈ ਵੀ ਇਸ ਗਰੀਬ ਦੀ ਮਦਦ ਕਰਨੀ ਚਾਹੁੰਦਾ, ਉਹ ਅੱਗੇ ਆ ਸਕਦਾ, ਸਾਡੇ ਚੈਨਲ ਨਾਲ ਸੰਪਰਕ ਕਰ ਸਕਦਾ ਤੇ ਸਿੱਧਾ ਸਾਡੇ ਪਿੰਡ ਦੀ ਪੰਚਾਇਤ ਨਾਲ, ਸਰਪੰਚ ਨਾਲ, ਲੰਬੜਦਾਰ ਨਾਲ, ਕਿਸੇ ਨਾਲ ਵੀ ਢੱਕ ਮੇਰਾ ਸੰਪਰਕ ਕਰ ਸਕਦਾ। ਇਸ ਦੇ ਨਾਲ ਹੀ ਦੁਬਾਰਾ ਫੇਰ ਧੰਨਵਾਦ ਕਰਦਾ ਐਨ ਆਰ ਆਈ ਸੱਜਣਾ ਦਾ, ਮਾਸਟਰ ਅਮਰੀਕ ਸਿੰਘ ਜੀ ਭਾਸਿੰਪੁਰ ਵਾਲੇ ਤੇ ਪਿਆਰਾ ਸਿੰਘ ਜੀ ਜੋ ਨੇ ਸਹਿਯੋਗੀ ਹਨ ਤੇ ਉਹਨਾਂ ਨੇ ਜੋ ਚੁਤਾਲੀ ਹਜ਼ਾਰ ਛਿਆਨਵੇਂ ਰੁਪਏ ਭੇਜਿਆ, ਅਸੀਂ ਉਹ ਅੱਜ ਡੀਐਸਪੀ ਫਿਲੌਰ ਦੇ ਰਾਹੀਂ ਜੋ ਪੀੜਤ ਪਰਿਵਾਰ ਹੈ ਇਹਨਾਂ ਨੂੰ ਹੈਂਡਓਵਰ ਕਰਤਾ। ਤੇ ਧੰਨਵਾਦ ਜੀ, ਜੈ ਭੀਮ, ਜੈ ਭਾਰਤ।
ਐਨ ਆਰ ਆਈ ਵੀਰਾਂ ਦਾ, ਅਮਰੀਕ ਸਿੰਘ ਜੀ ਤੇ ਪਿਆਰਾ ਸਿੰਘ ਜੀ ਦਾ, ਜਿਨ੍ਹਾਂ ਨੇ ਗਰੀਬ ਪਰਿਵਾਰ ਦੀ ਮਦਦ ਕੀਤੀ। ਅਸੀਂ ਤਹਿ ਦਿਲੋਂ ਪਿੰਡ ਵਾਸੀਆਂ ਵੱਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਔਖੇ ਸਮੇਂ ਗਰੀਬ ਬੰਦੇ ਦੀ ਬਾਂਹ ਫੜੀ।
ਨੂੰ ਜੈ ਭੀਮ, ਜੈ ਭਾਰਤ ਜੀ। ਫਿਲੌਰ ਦਾ ਜਿਹੜਾ ਅੰਬੇਡਕਰ ਪ੍ਰੈਸ ਕਲੱਬ ਰਜਿਸਟਰਡ ਆ, ਜਿਹਦਾ ਕਿ ਅ, ਆਪਣੀ ਹੋਂਦ ਤੋਂ ਹੀ ਜਿਹੜਾ ਸਮਾਜ ਦੇ ਕੰਮਾਂ ਦੇ ਵਿੱਚ ਔਰ ਸਮਾਜ ਦੀਆਂ ਮੁਸ਼ਕਲ ਪਰੇਸ਼ਾਨੀਆਂ ਨੂੰ ਦੂਰ ਕਰਨ ਲਈ ਜਿਹੜਾ ਆਪਣੀ ਹੋਂਦ ਤੋਂ ਹੀ ਯਤਨ ਕਰ ਰਿਹਾ। ਔਰ ਪਿਛਲੇ ਮਹੀਨੇ ਤੋਂ ਜਿਹੜੀ ਲਗਾਤਾਰ ਬਾਰਿਸ਼ ਹੋਈ ਆ, ਹੜ੍ਹ ਆਏ ਆ, ਉਹਦੇ ਨਾਲ ਜਿਹੜਾ ਹੈਗਾ ਆਮ ਲੋਕਾਂ ਦਾ ਬਹੁਤ ਵੱਡਾ ਨੁਕਸਾਨ ਆ ਜਿਹੜਾ ਉਹ ਹੋਇਆ। ਔਰ ਸਾਡੇ ਅੰਬੇਡਕਰ ਪ੍ਰੈਸ ਕਲੱਬ ਫਿਲੌਰ ਦੇ ਜਿਹੜੇ ਸਾਡੇ ਚੇਅਰਮੈਨ ਆ ਡਾਕਟਰ ਆਰ ਆਰ ਰਾਣਾ ਜੀ, ਇਹਨਾਂ ਨੇ ਜਿਹੜੀ ਇੱਕ ਖਬਰ ਨਸ਼ਰ ਕੀਤੀ ਸੀਗੀ ਕਿ ਪਿੰਡ ਢੱਕ ਮਜਾਰਾ ਦੇ ਵਿੱਚ ਜਿਹੜਾ ਸੀਤਾ ਰਾਮ ਜੀ ਆ, ਉਹਨਾਂ ਦਾ ਜਿਹੜਾ ਮਕਾਨ ਡਿੱਗ ਗਿਆ ਔਰ ਇਹਨਾਂ ਦੇ ਪਰਿਵਾਰ ਦੇ ਔਰ ਇਹਨਾਂ ਦੇ ਕਾਫੀ ਜਿਹੜੀਆਂ ਸੱਟਾਂ ਵੀ ਲੱਗੀਆਂ ਸੀ। ਔਰ ਇਹਨਾਂ ਦੇ ਇਸ ਉਪਰਾਲੇ ਸਦਕਾ ਸਾਡੇ ਜਿਹੜੇ ਵਿਦੇਸ਼ 'ਚ ਬੈਠੇ ਸਾਡੇ ਐਨ ਆਰ ਆਈ ਦਾਨੀ ਸੱਜਣ ਆ, ਮਾਸਟਰ ਅਮਰੀਕ ਸਿੰਘ ਜੀ ਤੇ ਪਿਆਰਾ ਸਿੰਘ ਜੀ ਯੂ ਐਸ ਏ, ਉਹਨਾਂ ਵੱਲੋਂ ਜਿਹੜਾ ਹੈਗਾ ਕਰੀਬ ਚੁਤਾਲੀ ਹਜ਼ਾਰ ਤੇ ਛਿਆਨਵੇਂ ਰੁਪਈਏ ਜਿਹੜੇ ਆ ਉਹ ਭੇਜੇ ਗਏ ਆ। ਔਰ ਇਹਦੇ ਵਿੱਚ ਕੁਛ ਮਾਇਆ ਜਿਹੜੀ ਆ ਉਹ ਡੀਐਸਪੀ ਫਿਲੌਰ ਸਰਦਾਰ ਸਰਵਣ ਸਿੰਘ ਬੱਲ ਜੀ ਨੇ ਵੀ ਵਿੱਚ ਪਾਈ ਆ ਔਰ ਪਰਿਵਾਰ ਨੂੰ ਆ ਜਿਹੜੀ ਉਹ ਦਿੱਤੀ ਆ। ਸੋ ਅਸੀਂ ਜਿਹੜੇ ਆਪਣੇ ਅੰਬੇਡਕਰ ਪ੍ਰੈਸ ਕਲੱਬ ਵੱਲੋਂ ਜਿਹੜੇ ਦਾਨੀ ਸੱਜਣ ਆ ਸਾਡੇ ਸ- ਮਾਸਟਰ ਅਮਰੀਕ ਸਿੰਘ ਜੀ ਔਰ ਸਰਦਾਰ ਪਿਆਰਾ ਸਿੰਘ ਜੀ ਯੂ ਐਸ ਏ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਨਾਲ ਹੀ ਜਿਹੜੇ ਸਾਡੇ ਡੀਐਸਪੀ ਫਿਲੌਰ ਆ ਸਰਦਾਰ ਸਰਵਣ ਸਿੰਘ ਬੱਲ ਜੀ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ ਵੀ ਇਸ ਨੇਕ ਕਾਰਜ ਦੇ ਵਿੱਚ ਜਿਹੜਾ ਆਪਣਾ ਯੋਗਦਾਨ ਪਾਇਆ ਔਰ ਉਹਨਾਂ ਦੇ ਹੱਥੀਂ ਜਿਹੜੀ ਅੱਜ ਇਹ ਰਕਮ ਆ ਇਹ ਪੀੜਤ ਜਿਹੜੀ ਪਰਿਵਾਰ ਆ ਸੀਤਾ ਰਾਮ ਜੀ, ਉਹਨਾਂ ਨੂੰ ਜਿਹੜੀ ਦਿੱਤੀ ਗਈ ਆ ਡੀਐਸਪੀ ਦਫ਼ਤਰ ਫਿਲੌਰ ਆ ਕੇ। ਔਰ ਸਾਡੇ ਨਾਲ ਪਿੰਡ ਢੱਕ ਮਜਾਰਾ ਦੇ ਲੰਬੜਦਾਰ ਸਾਹਿਬ, ਹੋਰ ਵੀ ਮੋਹਤਬਾਰ ਜਿੰਨੇ ਆ ਉਹ ਵੀ ਨਾਲ ਸੱਜਣ ਸਾਡੇ ਖੜੇ ਆ ਔਰ ਪੂਰੀ ਅੰਬੇਡਕਰ ਪ੍ਰੈਸ ਕਲੱਬ ਦੀ ਜਿਹੜੀ ਟੀਮ ਆ ਉਹ ਵੀ ਨਾਲ ਮੌਜੂਦ ਆ। ਸੋ ਜਿਹੜੇ ਦਾਨੀ ਸੱਜਣ ਨੇ ਉਹਨਾਂ ਦਾ ਧੰਨਵਾਦ ਕਰਦੇ ਆ ਔਰ ਪੂਰੇ ਸਮਾਜ ਦੇ ਵਿੱਚ ਰਹਿੰਦੇ ਹੋਏ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਲੋਕਾਂ ਨੂੰ ਅਪੀਲ ਕਰਦੇ ਆ ਵੀ ਇੱਦਾਂ ਦੀ ਮੁਸ਼ਕਲ ਦੀ ਘੜੀ ਦੇ ਵਿੱਚ ਜਿਹੜਾ ਹੈਗਾ ਤੁਸੀਂ ਵੀ ਸਮਾਜ ਨੂੰ ਸੇਧ ਦੇਣ ਲਈ ਜਿਹੜਾ ਹੈਗਾ ਇਸ ਤਰ੍ਹਾਂ ਮੁਸ਼ਕਲ 'ਚ ਜਿਹੜੇ ਘਿਰੇ ਹੋਏ ਲੋਕ ਆ ਉਹਨਾਂ ਦੀ ਮਦਦ ਕਰੋ ਔਰ ਵੱਧ ਤੋਂ ਵੱਧ ਸਹਿਯੋਗ ਕਰੋ। ਔਰ ਅੰਬੇਡਕਰ ਪ੍ਰੈਸ ਕਲੱਬ ਆ ਜਿਹੜਾ ਹਮੇਸ਼ਾ ਦੀ ਤਰ੍ਹਾਂ ਜਿਹੜਾ ਸਮਾਜ ਸੇਵੀ ਕੰਮਾਂ ਦੇ ਵਿੱਚ ਤੁਹਾਡੇ ਸਹਿਯੋਗ ਦੇ ਨਾਲ ਇੱਦਾਂ ਹੀ ਜਿਹੜਾ ਯੋਗਦਾਨ ਹੈ ਉਹ ਪਾਉਂਦਾ ਰਹੂਗਾ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ ਜੀ।